ਡੀਜ਼ਲ ਦੀ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਾਂ ਫਿਰ ਕੁਝ ਹਿੱਸਾ ਐਸਜੀਪੀਸੀ ਦੇ ਗੋਲਕਾਂ ਦੀ ਵੀ ਆ, ਜਿਹੜੀ ਗੱਲ ਚੱਲਦੀ ਹੈ, ਜਿਹੜਾ ਸਵਾਲ ਉੱਠਦੇ ਨੇ?
ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਉਹਦੇ 'ਚ 1 ਰੁਪਈਆ ਵੀ ਐਸਜੀਪੀਸੀ ਦਾ ਜਾਂ ਗੁਰੂ ਦੀ ਗੋਲਕ ਦਾ ਨਹੀਂ, ਉਹ ਆਪਦੇ ਨਿੱਜੀ ਸਰੋਤਾਂ ਤੋਂ ਕਰ ਰਹੇ ਨੇ। ਹੁਣ ਜਿੱਥੇ ਇਹ ਸਵਾਲ ਚੱਕਦੇ ਨੇ, ਦੇਖੋ ਇਹਨਾਂ ਨੇ ਨਾ ਰਾਤ ਨੂੰ ਇੱਕ ਫੋਟੋ ਚੱਕ ਲਈ, ਉਹ ਸ਼ਾਇਦ ਸੰਗਰੂਰ ਹਲਕੇ ਦੇ ਲਹਿਰੇ ਦਾ। ਇਹ ਕਹਿੰਦੇ ਜੀ ਜਿਹੜਾ ਟੈਂਕਰ ਹੈ, ਟੈਂਕਰ ਦੇ ਸਾਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੋਸਟਰ ਲੱਗੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਲਾਨ ਕਰਕੇ ਸੇਵਾ ਕਰ ਰਹੀ ਹੈ, ਉਹ ਕੋਈ ਲੁਕ ਛਿਪ ਕੇ ਨਹੀਂ ਕਰ ਰਹੀ। ਤੁਸੀਂ ਦੇਖਿਆ ਹੋਣਾ ਕਿ ਧਾਮੀ ਸਾਹਿਬ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਿਹਾ ਕਿ 8 ਲੱਖ ਲੀਟਰ ਡੀਜ਼ਲ ਦੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇਗੀ, ਨਾਲ ਕਿਸਾਨਾਂ ਦੇ ਬੀਜ ਦੀ ਕਰੇਗੀ। ਹੁਣ ਇਹ ਕਹਿੰਦੇ ਜੀ ਉੱਥੇ ਜਦੋਂ ਸੇਵਾ ਹੋ ਰਹੀ ਸੀ, ਉੱਥੇ ਜਿਹੜਾ ਬੰਦਾ ਖੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਹਲਕਾ ਇੰਚਾਰਜ ਹੈ। ਹੁਣ ਮੈਨੂੰ ਇਹ ਦੱਸੋ ਵੀ ਜੇ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡੀਜ਼ਲ ਦਾ ਟੈਂਕਰ ਵਰਤਣਾ ਹੋਵੇ, ਫਿਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੋਸਟਰ ਕਿਉਂ ਲਾਊਗਾ ਜੀ? ਉੱਥੇ ਤਾਂ ਪੋਸਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੱਗੇ ਸੀ। ਜੇ ਅਸੀਂ ਆਪਣੇ ਨਾਮ ਹੇਠ ਵੰਡਣਾ ਹੋਵੇ, ਜੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮਾਨ ਇਸੇ ਤਰੀਕੇ ਅਕਾਲੀ ਦਲ ਨੇ ਵੰਡਣਾ ਹੋਵੇ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੋਸਟਰ ਕਿਉਂ ਹੋਣਗੇ? ਜਾਂ ਤਾਂ ਹੁਣ ਇਹ ਗੱਲ ਕਹਿ ਦੇਣ ਵੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਸੇਵਾ ਆ ਜੇ, ਉੱਥੋਂ ਜੇ ਕੋਈ ਬੰਦਾ ਅਕਾਲੀ ਦਲ ਨਾਲ ਵਾਹ ਵਾਸਤਾ ਰੱਖਦਾ, ਉਹ ਭੱਜਿਆ ਕਰੇ। ਮਤਲਬ ਕੋਈ ਲੌਜਿਕ ਨਾਲ ਤਾਂ ਗੱਲ ਕਰਨ ਨਾ। ਲੋਕਾਂ ਤੱਕ ਸੇਵਾ ਪਹੁੰਚ ਰਹੀ ਹੈ, ਲੋਕਾਂ ਦੇ ਜੇ ਕੋਈ ਭਲਾ ਹੋ ਰਿਹਾ ਹੈ। ਔਰ ਮੈਂ ਇਸ ਦੇ ਵਿੱਚ ਕਹਿ ਰਿਹਾ ਕਿ ਇਹ ਤਾਂ ਦੋ ਗੱਲ ਹੋ ਗਈ ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ।